ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਅੱਜ ਅਸੀਂ ਪਹੁੰਚੇ ਹਾਂ ਬੀਬੀ ਕਾਹਨ ਕੌਰ ਜੀ ਦੇ ਗੁਰਦੁਆਰੇ ਮੋਗਾ ਵਿਖੇ, ਜਿੱਥੇ ਕਿ ਕਿਸਾਨ ਯੂਨੀਅਨ ਮੋਰਚਾ ਵਾਲਿਆਂ ਵੱਲੋਂ ਅਹਿਮ ਮੀਟਿੰਗ ਬੁਲਾਈ ਗਈ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਅਹਿਮ ਮੀਟਿੰਗ ਵਿੱਚ ਕਿਹੜੇ-ਕਿਹੜੇ ਮੁੱਦਿਆਂ ਤੇ ਗੱਲਬਾਤ ਉੱਠੇਗੀ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਕਿਸਾਨਾਂ ਕੋਲ ਤੇ ਦੇਖਦੇ ਹਾਂ ਕਿ ਉਹ ਕਿਹੜੇ ਮੁੱਦੇ ਤੇ ਗੱਲਬਾਤ ਕਰਨਗੇ ਤੇ ਉਹਨਾਂ ਦਾ ਅਗਲਾ ਸਟੈਪ ਕੀ ਹੋਊਗਾ। ਤਾਂ ਆਓ ਦੇਖਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਨਾਮ?
ਬਲੌਰ ਸਿੰਘ।
ਤੇ ਸਰ, ਜੋ ਅੱਜ ਮੀਟਿੰਗ ਹੋਈ ਹੈ ਕਿਸਾਨ ਯੂਨੀਅਨ ਵਾਲਿਆਂ ਦੀ, ਤੇ ਇਸ ਵਿੱਚ ਸਭ ਤੋਂ ਵੱਡਾ ਮੁੱਦਾ ਕੀ ਹੈ, ਕਿਹੜੇ ਮੁੱਦੇ ਤੇ ਤੁਸੀਂ ਗੱਲ ਕੀਤੀ ਹੈ?
ਅੱਜ ਦੀ ਮੀਟਿੰਗ ਜਿਹੜੀ ਹੈਗੀ ਹੈ, ਇਹ ਸੰਯੁਕਤ ਕਿਸਾਨ ਮੋਰਚਾ ਮੋਗਾ ਦੇ ਸਾਥੀਆਂ ਦੀ ਮੀਟਿੰਗ ਹੋਈ ਹੈ। ਇਹਦੇ ਵਿੱਚ ਜਿਹੜਾ ਮੁੱਖ ਮਸਲਾ ਹੈਗਾ, ਉਹ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹ ਲੋਕ ਮਾਰੂ ਜਿਹੜੇ ਹੈਗੇ ਆ ਨਵੇਂ ਐਕਟ ਲਿਆ ਰਹੀ ਹੈ, ਬਿਜਲੀ ਸੋਧ ਬਿੱਲ 2025।
ਠੀਕ ਹੈ ਸਰ।
ਇੱਕ ਹੈਗਾ ਬੀਆਂ ਨਾਲ ਸੰਬੰਧਿਤ ਐਕਟ। ਉਹ ਕਈ ਐਕਟ, ਇੱਕ ਹੈਗਾ ਲੇਬਰ ਕੋਡ ਦਾ, ਚਾਰ ਲੇਬਰ ਕੋਡ ਜਿਹੜੇ ਹੈਗੇ ਉਹ ਲਾਗੂ ਕੀਤੇ ਨੇ। ਜੇ ਉਹ ਲਾਗੂ ਹੁੰਦੇ ਨੇ, 2025 ਬਿੱਲ ਲਾਗੂ ਹੁੰਦਾ ਹੈ, ਬਿਜਲੀ ਸੋਧ ਬਿੱਲ, ਤਾਂ ਜਿਹੜੇ ਹੈਗੇ ਆ ਲੋਕਾਂ ਨੂੰ ਅੱਜ ਬਿਜਲੀ ਜਿੰਨਾ ਘਰਾਂ ਨੂੰ ਫ੍ਰੀ ਮਿਲਦੀ ਹੈ, ਉਹਨਾਂ ਨੂੰ ਫ੍ਰੀ ਨਹੀਂ ਮਿਲੂਗੀ। ਜਿਹੜੇ ਕਿਸਾਨੀ ਨੂੰ ਫ੍ਰੀ ਬਿਜਲੀ ਮਿਲਦੀ ਹੈ, ਉਹ ਫ੍ਰੀ ਨਹੀਂ ਮਿਲੂਗੀ। ਇਹ ਜਿਹੜਾ ਹੈਗਾ ਢਾਂਚਾ ਸਾਰੇ ਦਾ ਸਾਰਾ ਹਿੰਦੁਸਤਾਨ ਦਾ ਢਾਂਚਾ ਹੈਗਾ। ਮੋਦੀ ਸਰਕਾਰ ਜਿਹੜਾ ਹੈਗਾ ਉਹ ਪ੍ਰਾਈਵੇਟਾਂ ਨੂੰ ਵੇਚਣਾ ਚਾਹੁੰਦੀ ਹੈਗੀ ਆ, ਤੇ ਜੇ ਪ੍ਰਾਈਵੇਟ ਵਿਕ ਜਾਂਦਾ ਇਹ ਢਾਂਚਾ ਸਾਰਾ ਬਿਜਲੀ ਬੋਰਡ ਦਾ, ਤਾਂ ਜਿਹੜਾ ਹੈਗਾ ਲੋਕਾਂ ਲਈ ਬਹੁਤ ਮਾਰੂ ਆ ਇਹ। ਜਿਵੇਂ ਹੁਣ ਸਮਾਰਟ ਮੀਟਰ ਲਾ ਰਹੇ ਨੇ, ਹੁਣ ਸਮਾਰਟ ਮੀਟਰ ਦਾ ਮਤਲਬ ਇਹ ਹੈਗਾ, ਉਹ ਜੇ ਲੱਗ ਗਿਆ ਤਾਂ ਉਹ 'ਚ ਚਿੱਪ ਪਾਈ ਵੀ ਹੈ, ਜਦੋਂ ਫੋਨ ਵਾਂਗੂ ਪੈਸੇ ਮੁੱਕ ਗਏ ਤਾਂ ਬਿਜਲੀ ਬੰਦ ਹੋ ਜਾਣੀ, ਜਾਂ ਰਾਤ ਦੇ 12 ਵਜੇ ਜਾਂ 1 ਵਜੇ ਉਦੋਂ ਬਿਜਲੀ ਬੰਦ ਹੋ ਜਾਣੀ। ਬਿਜਲੀ ਉਦੋਂ ਆਊ ਜਦੋਂ ਦੁਬਾਰੇ ਪੈਸੇ ਆਉਣੇ ਆ। ਅੱਗੇ ਕੀ ਹੈਗਾ, ਪਹਿਲੀਆਂ ਹਾਲਤਾਂ ਜਿਹੜੇ ਗਰੀਬ ਲੋਕ ਹੈਗਾ ਮਹੀਨੇ ਮਹੀਨੇ, ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਵੀ ਬਿੱਲ ਦੇ ਦਿੰਦੇ ਆ। ਫਿਰ ਉਹ ਇਹ ਸੁਵਿਧਾ ਇਹਦੇ ਵਿੱਚ ਨਹੀਂ ਹੋਊਗੀ। ਫਿਰ ਤਾਂ ਇਹ ਹੈਗਾ ਵੀ ਜਿਹਦੇ ਬਿੱਲ 'ਚ ਪੈਸੇ ਹੈਗੇ ਹੈਗੇ ਆ ਉਹਦੇ ਚਿੱਪ 'ਚ, ਤਾਂ ਉਹ ਬਿਜਲੀ ਜਗਿਆ ਕਰੂ, ਨਹੀਂ ਬਿੱਲ ਨਹੀਂ ਜਗਿਆ ਕਰੂਗੀ। ਐਂ ਜਿਹੜਾ ਹੈਗਾ ਬੀਜਾਂ ਨਾਲ ਸੰਬੰਧੀ ਹੈਗਾ ਕਾਨੂੰਨ, ਉਹ ਕਾਨੂੰਨ ਵੀ ਇੰਨਾ ਮਾਰੂ ਹੈਗਾ ਕਿ ਉਹ ਬੀਜ ਜਿਹੜੇ ਹੈਗੇ ਸਿਰਫ ਪ੍ਰਾਈਵੇਟ ਕੰਪਨੀਆਂ ਵਾਲੇ ਵੇਚਿਆ ਕਰਨਗੇ, ਆਪਣਾ ਜ਼ਿਮੀਂਦਾਰ ਕੋਈ ਇੱਕ ਦੂਏ ਨੂੰ ਬੀਜ ਉਧਾਰ ਲੈ ਕੇ ਵੀ ਨਹੀਂ ਦੇ ਸਕੂਗਾ। ਜੇ ਉਹ ਐਂ ਵੀ ਦੇਊਗਾ ਤਾਂ ਫਿਰ ਉਹਦੀ ਪੜਤਾਲ ਹੋਊਗੀ, ਤੂੰ ਬੀਜ ਲਿਆ ਕਿੱਥੋਂ। ਇਹਦਾ ਮਤਲਬ ਉਹ ਕਿਸਾਨਾਂ ਲਈ ਬਹੁਤ ਹੀ ਮਾਰੂ ਐਕਟ ਹੈ। ਐਂ ਜਿਹੜੇ ਲੇਬਰ ਕੋਡ ਚਾਰ ਬਣਾਏ ਨੇ, ਉਹ ਵੀ ਲੇਬਰ ਕੋਡ ਜਿਹੜੇ ਚਾਰ ਲਾਗੂ ਕੀਤੇ ਨੇ ਹੁਣ ਮੋਦੀ ਸਰਕਾਰ ਨੇ, ਉਹ ਜਿਹੜੇ ਹੈਗੇ ਆ ਮਜ਼ਦੂਰਾਂ ਮੁਲਾਜ਼ਮਾਂ ਲਈ ਬਹੁਤ ਹੀ ਘਾਤਕ ਕਾਨੂੰਨ ਨੇ, ਕਿਉਂਕਿ ਉਹਦੇ ਵਿੱਚ ਜਿਹੜੇ ਹੈਗੇ ਵੱਡੇ ਇੰਡਸਟਰੀਅਲ ਆ, ਵੱਡੇ ਕਾਰਖਾਨੇਦਾਰ ਆ, ਉਹਨਾਂ ਨੂੰ ਤਾਂ ਬਹੁਤ ਫਾਇਦੇ ਦਿੱਤੇ ਗਏ ਆ। ਉਹ ਜਿਸ ਮੁਲਾਜ਼ਮ ਨੂੰ ਮਰਜ਼ੀ ਰੱਖ ਲੈਣ, ਜਿਸ ਨੂੰ ਮਰਜ਼ੀ ਕੱਢ ਦੇਣ। ਇਸ ਬਿੱਲ ਦੇ ਅਧੀਨ ਜਿਹੜਾ ਹੈਗਾ ਜਿੰਨੀ ਵੀ ਲੇਬਰ ਹੈਗੀ, ਜਿੰਨੇ ਵੀ ਮਜ਼ਦੂਰ ਹੈਗੇ ਆ, ਉਹਨਾਂ ਤੋਂ ਜ਼ਰੂਰੀ ਨਹੀਂ 8 ਘੰਟੇ ਕੰਮ ਲੈਣਾ, ਉਹਨਾਂ ਤੋਂ 12-12 ਘੰਟੇ ਵੀ ਕੰਮ ਲਿਆ ਸਕਦਾ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਕਾਨੂੰਨਾਂ ਦੇ ਖਿਲਾਫ ਜਿਹੜਾ ਹੈਗਾ 8 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਹੀ ਇਹ ਫੈਸਲਾ ਕੀਤਾ ਹੈਗਾ ਕਿ ਇਹਨਾਂ ਬਿੱਲਾਂ ਨੂੰ ਅਸੀਂ ਸਾਰੀਆਂ ਹੀ ਸਬ ਡਿਵੀਜ਼ਨਾਂ 'ਚ ਉਸ ਦਿਨ ਸਾੜਨਾ ਹੈ।
ਠੀਕ ਹੈ। ਤੇ ਸਰ, ਤੁਸੀਂ ਕਿਹੜੀ ਕਿਹੜੀ ਜਗ੍ਹਾ ਬਲੌਕ ਕਰੋਗੇ, ਪੰਜਾਬ ਦੀਆਂ ਕਿਹੜੀਆਂ ਕਿਹੜੀਆਂ ਥਾਵਾਂ ਨੂੰ?
ਪੰਜਾਬ 'ਚ ਜਿੰਨੇ ਵੀ ਬਿਜਲੀ ਬੋਰਡ ਦੇ ਦਫ਼ਤਰ ਨੇ, ਐਸਡੀਓ ਦਫ਼ਤਰ ਜਿੰਨੇ ਵੀ ਆ, ਸਾਰੇ ਦਫ਼ਤਰ ਜਿਹੜੇ ਹੈਗੇ ਆ ਉਸ ਦਿਨ 12 ਤੋਂ 3 ਵਜੇ ਤੱਕ ਉਹ ਸਾਰੇ ਦਫ਼ਤਰਾਂ ਮੂਹਰੇ ਜਿਹੜਾ ਹੈਗਾ ਇਹ ਗੇਟ ਰੈਲੀਆਂ ਕੀਤੀਆਂ ਜਾਣੀਆਂ ਹੈਗੀਆਂ ਤੇ ਇਹ ਜਿਹੜੇ ਹੈਗੇ ਬਿੱਲ ਸਾੜੇ ਜਾਣਗੇ।
ਤੇ ਤੁਹਾਡੇ ਨਾਲ ਇਸ ਮਾਮਲੇ ਦੇ ਵਿੱਚ ਕਿੰਨੇ ਕੁ ਲੋਕ ਜੁੜ ਚੁੱਕੇ ਨੇ?
ਸਾਡੇ ਨਾਲ ਜਿੱਥੋਂ ਤੱਕ ਲੋਕਾਂ ਦੇ ਜੁੜਨ ਦਾ ਸਵਾਲ ਹੈ ਤਾਂ ਲੱਖਾਂ ਦੀ ਗਿਣਤੀ 'ਚ ਹੈਗੇ ਆ। ਕੋਈ ਮਤਲਬ ਐ ਨਹੀਂਗਾ ਕੋਈ 150 ਦੀ ਗੱਲ ਆ, ਲੱਖਾਂ 'ਚ ਹੀ ਆ। ਇੱਕ ਇੱਕ ਜਿਹੜੇ ਦਫ਼ਤਰ ਮੂਹਰੇ, ਸਾਰਿਆਂ ਮੂਹਰੇ ਹਜ਼ਾਰਾਂ ਜਿਹੜੇ ਹੈਗੇ ਮੁਲਾਜ਼ਮ ਤੇ ਮਜ਼ਦੂਰ ਇਕੱਠੇ ਹੋਣਗੇ, ਕਿਸਾਨ ਇਕੱਠੇ ਹੋਣਗੇ, ਉੱਥੇ ਪ੍ਰੋਟੈਸਟ ਹਾਂ, ਉਦੋਂ ਹੀ ਇਕੱਠੇ ਹੋਣਾ ਹੈ।
ਹੋਣਗੇ। ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਤੁਹਾਡੀਆਂ ਮੰਗਾਂ ਮੰਨੇਗੀ?
ਸਰਕਾਰਾਂ ਜਿਹੜੀਆਂ ਹੈਗੀਆਂ, ਕੋਈ ਵੀ ਸਰਕਾਰ ਹੋਵੇ, ਮੰਗਾਂ ਉਦੋਂ ਮੰਨਦੀ ਆ ਜਦੋਂ ਮਤਲਬ ਉਹਨਾਂ ਦੇ ਗਲ 'ਚ ਹੱਥ ਪਾਇਆ ਜਾਵੇ। ਜਿਵੇਂ ਕੇਂਦਰ ਨੇ ਕਾਨੂੰਨ ਲਿਆਂਦੇ ਸੀ, ਜਦੋਂ ਮੋਦੀ ਸਰਕਾਰ ਦੇ ਖਿਲਾਫ ਸਮੂਹ ਲੋਕ ਲੜੇ ਨੇ ਤੇ ਉਹ ਕਾਨੂੰਨ ਵਾਪਸ ਲੈਣੇ ਪਏ ਨੇ। ਪੰਜਾਬ ਵਿੱਚ ਵੀ ਜਿਹੜੀ ਹੈਗੀ ਆ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਪੰਜਾਬ ਸਰਕਾਰ ਲੈ ਕੇ ਆਈ ਸੀ, ਜਦੋਂ ਪੰਜਾਬ ਦੇ ਲੋਕ ਲੜੇ ਨੇ ਤਾਂ ਉਹ ਪੰਜਾਬ ਸਰਕਾਰ ਨੂੰ ਵਾਪਸ ਲੈਣੀ ਪਈ ਹੈ। ਹੁਣ ਵੀ ਜਦੋਂ ਲੋਕ ਲੜਨਗੇ ਤਾਂ ਸਰਕਾਰ ਨੂੰ ਇਹ ਆਪਦੇ ਕਾਨੂੰਨ ਵਾਪਸ ਲੈਣੇ ਪੈਣਗੇ।
ਤੇ ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਜਿੱਥੋਂ ਤੱਕ ਅਗਲੇ ਸਟੈਪ ਦੀ ਸੰਬੰਧਤ ਹੈ, ਇਹ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਹੈਗੀ ਆ, ਇਹ ਤੋਂ ਬਾਅਦ ਹੋਰ ਵੱਡੇ ਐਕਸ਼ਨ ਆਉਣਗੇ, ਕਿਉਂਕਿ ਇਹ ਜ਼ਰੂਰੀ ਆ। ਜੇ ਸਰਕਾਰ ਬੈਕਫੁੱਟ ਤੇ ਨਹੀਂ ਜਾਂਦੀ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਉਹ ਤੋਂ ਵੱਡੇ ਐਕਸ਼ਨ ਲੈਣਗੀਆਂ।
ਤੁਹਾਡਾ ਨਾਮ?
ਜਗਦੀਸ਼ ਸਿੰਘ ਚਾਹਲ।
ਹਾਂਜੀ, ਤੇ ਸਰ, ਜੋ ਕੇਂਦਰ ਸਰਕਾਰ ਬਿਜਲੀ ਐਕਟ ਸੋਧ ਐਕਟ ਲੈ ਕੇ ਆ ਰਹੀ ਹੈ ਤੇ ਉਸ ਦੇ ਬਾਰੇ ਥੋੜਾ ਜਿਹਾ ਦੱਸਿਓ ਸਾਨੂੰ।
ਜਿਹੜਾ ਕੇਂਦਰ ਸਰਕਾਰ ਵਾਈਟ ਬਿੱਲ ਲੈ ਕੇ ਆਈ ਹੈ, ਮੇਰੇ ਤੋਂ ਪਹਿਲਾਂ ਸਾਥੀ ਬਲਕੌਰ ਸਿੰਘ ਨੇ ਬਹੁਤ ਡਿਟੇਲ ਨਾਲ ਦੱਸਤਾ ਹੈ। ਇਹ ਆਮ ਲੋਕਾਂ ਦੇ ਵਿੱਚ ਸ਼ਾਇਦ ਪ੍ਰਭਾਵ ਹੈਗਾ ਵੀ ਇਹ ਬਿਜਲੀ ਵਾਲਿਆਂ ਦੇ ਸ਼ਾਇਦ ਖਿਲਾਫ ਹੈ, ਪਰ ਇਹ ਜਿਹੜਾ ਬਿੱਲ ਲੈ ਕੇ ਆ ਰਹੇ ਹੈ, ਇਹ ਆਮ ਲੋਕਾਂ ਦੇ ਖਿਲਾਫ ਹੈ ਇਸੇ ਲਈ ਜਿਹੜੇ ਇਸ ਬਿੱਲ ਦੇ ਖਿਲਾਫ ਮੁਲਾਜ਼ਮ ਹੋਏ, ਮਜ਼ਦੂਰ ਹੋਏ, ਕਿਸਾਨ ਹੋਏ, ਸਾਰੀਆਂ ਟ੍ਰੇਡ ਯੂਨੀਅਨਾਂ ਇਕੱਠੀਆਂ ਹੋ ਕੇ ਇਸ ਬਿੱਲ ਦਾ ਵਿਰੋਧ ਕਰ ਰਹੀਆਂ, ਕਿਉਂਕਿ ਇਹ ਆਮ ਲੋਕਾਂ ਦੇ ਉੱਤੇ ਇਹਦਾ ਬੋਝ ਪੈਣਾ।
ਜੀ। ਬਿਲਕੁਲ ਸਰ।
ਜਿਹੜੇ ਬਾਕੀ ਬਿੱਲ ਦੀ ਗੱਲ ਕੀਤੀ ਹੈ, ਸੈਂਟਰ ਸਰਕਾਰ ਬਾਰ-ਬਾਰ ਇਹੋ ਜਿਹੇ ਫੈਸਲੇ ਲੈ ਰਹੀ ਹੈ ਜਿਹੜੇ ਲੋਕ ਵਿਰੋਧੀ ਆ, ਮੁਲਾਜ਼ਮ ਵਿਰੋਧੀ ਹੈ, ਕਿਰਤੀਆਂ ਦੇ ਵਿਰੋਧੀ ਕਾਨੂੰਨ। ਆ ਜਿਹੜੇ 29 ਕਿਰਤ ਕਾਨੂੰਨ ਜਿਹੜੇ ਤੋੜ ਕੇ 4 ਕਾਨੂੰਨਾਂ ਦੇ ਵਿੱਚ ਲੈ ਕੇ ਲਿਆਉਣ ਦਾ ਫੈਸਲਾ ਕੀਤਾ ਹੈ, ਇਹਦੇ ਨਾਲ ਕਿਰਤੀਆਂ ਦੀ ਬਹੁਤ ਦੁਰਦਸ਼ਾ ਹੋਊਗੀ।
ਹਾਂਜੀ।
ਕਿਉਂਕਿ ਅੱਗੇ ਇਹ ਹੁੰਦਾ ਸੀ ਵੀ ਜਿੱਥੇ ਕੋ 100 ਕੁ ਬੰਦਾ ਕਿਸੇ ਕੰਮ ਕਰਦਾ ਸੀ ਕਿ ਫੈਕਟਰੀ 'ਚ, ਇੰਡਸਟਰੀ 'ਚ, ਉਹਨਾਂ ਦੇ ਉੱਤੇ ਕਾਨੂੰਨ ਲਾਗੂ ਹੁੰਦਾ ਸੀ, ਜਿਹੜੇ ਕਿਰਤ ਦੇ ਕਾਨੂੰਨ ਸੀ।
ਹਾਂਜੀ।
ਕਿਉਂਕਿ ਇਹ ਕਾਨੂੰਨ ਉਹਨਾਂ ਵੇਲਿਆਂ ਦੇ ਜਦੋਂ ਦੇਸ਼ ਆਜ਼ਾਦ ਵੀ ਨਹੀਂ ਹੋਇਆ ਸੀ, ਉਦੋਂ ਲੱਖਾਂ ਕੁਰਬਾਨੀਆਂ ਦੇ ਨਾਲ ਇਹ ਮੁਲਾਜ਼ਮਾਂ ਦੇ ਹੱਕ ਦੇ ਕਾਨੂੰਨ ਬਣਾਏ ਸੀ। ਹੁਣ ਉਹ ਕਾਨੂੰਨ 300 ਜਿੱਥੇ ਕੰਮ ਕਰਦਾ ਉੱਥੋਂ ਤੱਕ ਕਰਤਾ ਵੀ ਉੱਥੋਂ ਤੱਕ ਕੋਈ ਕਾਨੂੰਨ, ਕੋਈ ਸਰਕਾਰ ਤੋਂ ਇਜਾਜ਼ਤ ਲੈਣ ਦੀ ਲੋੜ ਨਹੀਂ, ਜਦੋਂ ਮਰਜ਼ੀ ਫੈਕਟਰੀ ਬੰਦ ਕਰ ਦੇਣ, ਜਦੋਂ ਮਰਜ਼ੀ ਕਿਸੇ ਨੂੰ ਕੱਢ ਦੇਣ, ਜਿੰਨੇ ਮਰਜ਼ੀ ਘੰਟੇ ਕੰਮ ਕਰਨ ਲੈ ਲੈਣ, ਜੋ ਮਰਜ਼ੀ ਉਹਨਾਂ ਨੂੰ ਦਿਹਾੜੀ ਦੇ ਦੇਣ।
ਉਹਨਾਂ ਦੇ ਉੱਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ। ਇਸ ਕਰਕੇ ਇਹਦੇ ਤੇ ਨਾਲ 90% ਲੋਕ ਜਿਹੜੇ ਉਹਨਾਂ ਕਾਨੂੰਨਾਂ ਤੋਂ ਬਾਹਰ ਹੋ ਜਾਣਗੇ, ਜਿਹਦੇ ਕਰਕੇ ਮਹਿਲਾਵਾਂ ਵਾਸਤੇ ਅੱਗੇ ਰਾਤ ਦੀ ਸ਼ਿਫਟ ਜਿਹੜੀ ਸੀ ਉਹ ਮਾਲਕ ਨਹੀਂ ਲੈ ਸਕਦਾ ਸੀ। ਇਹ ਕਾਨੂੰਨ ਦੇ ਤਹਿਤ ਮਹਿਲਾਵਾਂ ਨੂੰ ਰਾਤ ਦੀ ਨੌਕਰੀ ਵਾਸਤੇ ਵੀ ਮਜਬੂਰ ਕੀਤਾ ਜਾ ਸਕਦਾ। ਮੇਰਾ ਕਹਿਣ ਤੋਂ ਭਾਵ ਜ਼ਮੀਨਾਂ ਵੇਚਣ ਦੀ ਗੱਲ ਹੈ। ਅੱਜ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਦੀ ਗੱਲ ਹੋਈ ਹੈ। ਜੇ ਸਰਕਾਰ ਇਹ ਤੋਂ ਪਿੱਛੇ ਨਾ ਹਟੀ, ਸਰਕਾਰ ਨੇ ਟੀਕਾ ਲਾ ਕੇ ਦੇਖਿਆ, ਪੰਜਾਬ ਸਰਕਾਰ ਨੇ, ਇਹਨੇ ਹੋਰ ਵੀ ਮਹਿਕਮੇ ਦੀਆਂ ਜ਼ਮੀਨਾਂ, ਅੱਜ ਵੀ ਇਹ ਨਾਲ ਪੀਯੂ ਦੀਆਂ ਜ਼ਮੀਨਾਂ ਵੀ ਲੈ ਰਹੀ ਹੈ, ਪੰਜਾਬ ਯੂਨੀਵਰਸਿਟੀ ਦੀਆਂ ਵੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਰੋਡਵੇਜ਼ ਦੇ ਡਿਪੂ ਤੋੜ ਕੇ ਵੀ, 18 ਡਿਪੂ ਆ, ਉਹਨਾਂ ਨੂੰ 8-9 ਡਿਪੂਆਂ ਦੇ ਵਿੱਚ ਕਰਕੇ ਬਾਕੀ ਜ਼ਮੀਨਾਂ ਵੇਚਣ ਵਾਲੇ ਪਾਸੇ ਤੁਰਨਗੇ। ਇਸ ਕਰਕੇ ਜੇ ਲੋਕ ਇਹਦੇ ਖਿਲਾਫ ਤਕੜੇ ਹੋ ਕੇ, ਇਕੱਠੇ ਹੋ ਕੇ ਲੜ ਰਹੇ। ਜਦੋਂ ਪਤਾ ਕਿ ਜਦੋਂ ਆਵਾਮ ਇਕੱਠਾ ਹੋ ਜੇ, ਫਿਰ ਸਰਕਾਰਾਂ ਨੂੰ ਆਪਦੇ ਫੈਸਲੇ ਬਦਲਣ ਲਈ ਮਜਬੂਰ ਫਿਰ ਹੋਣਾ ਪੈਂਦਾ।
ਬਿਲਕੁਲ ਸਰ। ਤੁਹਾਡਾ ਨਾਮ?
ਜਸਮੇਲ ਸਿੰਘ ਰਾਜੇਆਣਾ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰੈਸ ਸਕੱਤਰ ਮੋਗਾ।
ਤੇ ਸਰ, ਤੁਹਾਡੀ ਅੱਜ ਮੀਟਿੰਗ ਦੇ ਵਿੱਚ ਅਹਿਮ ਮੁੱਦਿਆਂ ਤੇ ਗੱਲ ਹੋਈ ਹੈ ਤੇ ਉਹਨਾਂ ਮੁੱਦਿਆਂ ਦੇ ਵਿੱਚੋਂ ਸਭ ਤੋਂ ਵੱਡਾ ਮੁੱਦਾ ਕਿਹੜਾ ਹੈ?
ਅੱਜ ਜੀ ਮੇਨ ਦੋ ਮੁੱਦਿਆਂ ਤੇ ਜਿਹੜੀ ਗੱਲਬਾਤ ਹੋਈ ਆ, ਬਿਜਲੀ ਸੋਧ ਬਿੱਲ ਐਕਟ ਜੋ ਲੈ ਕੇ ਆਈ ਸਰਕਾਰ, ਇੱਕ ਹੋਈ ਹੈ ਜੀ ਬੀਜ ਸੋਧ ਬਿੱਲ ਤੇ। ਜਿਹੜਾ ਬੀਜ ਸੋਧ ਬਿੱਲ ਆ ਜੀ, ਇਹ ਇੱਕ ਹੈ ਨਾ ਜਿਹੜਾ ਆਪਣਾ RSS Bhajpa ਜਿਹੜਾ ਇਹ ਜਿਹੜੇ ਵੱਡੇ ਘਰਾਣੇ ਆ, ਉਹਨਾਂ ਨੂੰ ਇਹ ਫਾਇਦਾ ਪਹੁੰਚਾਉਣ ਲਈ ਤੇ ਛੋਟੇ ਕਿਸਾਨਾਂ ਨੂੰ ਜਿਹੜਾ ਕਿ ਇਹਦੇ ਚ ਬਾਹਰ ਕੱਢਣ ਲਈ, ਛੋਟੇ ਕਿਸਾਨਾਂ ਦੇ ਇਹਦੇ ਚ ਜ਼ਿਆਦਾ ਮਾਰ ਪੈਣੀ ਹੈ। ਜਿਹੜੇ ਵੱਡੇ ਕਿਸਾਨ ਵੀ ਇਹਦੇ ਚ ਲਪੇਟ 'ਚ ਤਾਂ ਆਉਣਗੇ, ਪਰ ਇਹ RS ਤੇ ਭਾਜਪਾ ਦਾ ਜਿਹੜਾ ਉਹ ਵੱਡੇ ਘਰਾਣਿਆਂ ਨੂੰ ਜਿਹੜਾ ਭੁਗਤਦਾ ਇਹ ਬਿਜਲੀ ਜਿਹੜਾ ਬੀਜ ਸੋਧ ਬਿੱਲ ਹੈ ਜੀ। ਜਿਹੜਾ ਬਿਜਲੀ ਐਕਟ ਇਹ 2020 ਵਾਲਾ ਸੀ ਜਿਹੜਾ, ਉਸੇ ਬਿੱਲ ਨੂੰ ਇਹ ਅੱਗੇ ਡਿਵੈਲਪ ਕਰਕੇ ਲੈ ਕੇ ਆਏ 2025। ਉਹਦੇ 'ਚ ਜਿਵੇਂ ਮੰਨ ਲਓ ਹੁਣ ਆਪਣੇ ਪਹਿਲਾਂ ਪ੍ਰਧਾਨ ਜੀ ਨੇ ਦੱਸਿਆ ਸੀਗਾ ਵੀ ਜਿਹੜਾ ਚਿੱਪ ਵਾਲੇ ਮੀਟਰ ਲੱਗਣੇ ਆ, ਜਿਸ ਦਾ MP ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਿਰੋਧ ਵੀ ਹੋ ਰਿਹਾ। ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤਰ੍ਹਾਂ ਵੀ ਜਿਹੜੇ ਹਜੇ ਲੋਕਾਂ ਨੂੰ ਇਸ ਤਰ੍ਹਾਂ ਕਿ ਵੀ ਜਿਹੜਾ ਇਹ ਮੀਟਰ ਹੈ ਇਹ ਕੋਈ ਮਾਮੂਲੀ ਗੱਲ ਹੈ, ਪਰ ਜਿਹੜਾ ਇਹਦਾ ਘਾਤਕ ਹੈ, ਨੁਕਸਾਨ ਹੈ, ਇਹ ਲੋਕਾਂ ਲਈ ਕਿਉਂ ਘਾਤਕ ਹੈ? ਕਿਉਂਕਿ ਇਹਦੇ ਨਾਲ ਜਿਹੜਾ ਜਿਵੇਂ ਆਪਣਾ ਮੋਬਾਈਲ ਰਿਚਾਰਜ ਕਰਦੇ ਆ, ਮੋਬਾਈਲ ਦੇ ਨਾਲ ਹੀ ਆਪਾਂ ਜੇਕਰ ਪੈਸੇ ਖਤਮ ਹੋ ਜਾਂਦੇ ਆ ਤੇ ਆਪਣਾ ਮੋਬਾਈਲ ਬੰਦ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਇਹ ਜੇਕਰ ਆਪਾਂ ਉਹਦੇ 'ਚ ਪੇ ਕਰਵਾਵਾਂਗੇ ਤਾਂ ਹੀ ਜਿਹੜਾ ਆਪਣੇ ਘਰੇ ਬਿਜਲੀ ਆਊਗੀ। ਇਹਦੇ 'ਚ ਜਿਵੇਂ ਭਾਈਚਾਰਕ ਸਾਂਝ ਹੈ, ਕਿਸਾਨਾਂ ਦੀ ਭਾਈਚਾਰਕ ਸਾਂਝ ਹੈ, ਖੇਤਾਂ ਦੇ ਵਿੱਚ ਵੀ ਇਹ ਜਿਹੜੇ ਮੀਟਰ ਲੱਗਣੇ ਆ, ਖੇਤੀ ਜਿਹੜਾ ਵਿੱਚ ਇਹ ਆਊਗਾ, ਉਹਦੇ ਵਿੱਚ ਜਿਵੇਂ ਆਪਾਂ ਹੁਣ ਇੱਕ ਦੂਜੇ ਗੁਆਂਢੀ ਤੋਂ ਜੇ ਆਪਾਂ ਕੋਈ ਝੋਨੇ ਦਾ ਕੱਦੂ ਕਰਦੇ ਹਾਂ ਜਾਂ ਕੋਈ ਹੋਰ ਆਪਾਂ ਪਾਣੀ ਮੋਟਰ ਤੋਂ ਵਰਤਦੇ ਹਾਂ ਗੁਆਂਢੀ ਦੀ ਤੋਂ, ਜੇਕਰ ਆਪਾਂ ਉਹ ਆਪਣੇ ਕੱਦੂ ਕਰਦੇ ਕਰਦੇ ਆਪਣੀ ਲਾਈਟ ਬਿੱਲ ਆਪਣਾ ਮੁੱਕ ਜਾਂਦੇ ਪੈਸੇ, ਆਪਾਂ ਗਵਾਂਢੀ ਤੋਂ ਮੰਗਾਂਗੇ, ਉਹ ਗਵਾਂਢੀ ਵੀ ਆਪਾਂ ਨੂੰ ਮੋਟਰ ਨਹੀਂ ਚਲਾਉਣ ਦੇਊਗਾ। ਉਹਨੂੰ ਐਂ ਹੋਊਗਾ ਵੀ ਮੇਰੇ ਵੀ ਜੇਕਰ ਪੈਸੇ ਮੁੱਕ ਗਏ ਤਾਂ ਮੈਂ ਕਿੱਧਰ ਨੂੰ ਜਾਊਂਗਾ। ਉਹਦੇ ਨਾਲ ਜਿਹੜੀ ਭਾਈਚਾਰਕ ਸਾਂਝ ਆ ਉਹ ਵੀ ਖਤਮ ਹੋਊਗੀ ਤੇ ਇਹਦੇ ਨਾਲ ਵੱਡਾ ਜਿਹੜਾ ਨੁਕਸਾਨ ਵੀ ਹੋਊਗਾ। ਇਹਦੇ 'ਚ ਇੱਕ ਹੋਰ ਹੈ, ਜਿਵੇਂ ਹੁਣ ਆਪਣੇ ਬਿਜਲੀ ਦੀਆਂ ਤਾਰਾਂ ਪਾਉਂਦੇ ਆ, ਬਿਜਲੀ ਦੇ ਖੰਭੇ ਲਾਉਂਦੇ ਆ, ਬਿਜਲੀ ਦੇ ਟਰਾਂਸਫਾਰਮਰ ਲਗਾਉਂਦੇ ਆ, ਉਹਦੇ 'ਚ ਸਰਕਾਰ ਜਿਹੜਾ ਖਰਚਾ ਕਰਦੀ ਹੈ। ਜਦੋਂ ਇਹ ਬਿੱਲ ਲਾਗੂ ਹੋ ਜਾਂਦਾ, ਇਹ ਕਾਨੂੰਨ ਲਾਗੂ ਹੋ ਜਾਂਦਾ, ਉਹਦੇ 'ਚ ਜਦੋਂ ਫਿਰ ਆਪਣਾ ਬਿਜਲੀ ਦੀਆਂ ਤਾਰਾਂ ਚਾਹੇ ਖੰਭੇ ਆ ਜਾਂ ਕੁਛ ਵੀ ਆ, ਉਹ ਜਿਹੜੇ ਉਪਭੋਗਤਾ ਜਿਹੜਾ ਵੀ ਉਸ ਨੂੰ ਲਵਾਊਗਾ, ਉਹਦਾ ਖਰਚਾ ਆਪਦੀ ਜੇਬ 'ਚ ਚੱਲੂਗਾ ਜੀ। ਹਾਂਜੀ।
ਤੇ ਸਰ, ਪੰਜਾਬ ਸਰਕਾਰ ਨੇ ਇਸ ਕਿਸਾਨਾਂ ਨਾਲ ਦਾਅਵਾ ਕੀਤਾ ਸੀਗਾ ਕਿ ਉਹਨਾਂ ਨੂੰ ਮੁਆਵਜ਼ੇ ਵੰਡੇ ਜਾਣਗੇ, ਕੀ ਸਰਕਾਰ ਉਸ ਤੇ ਖਰੀ ਉਤਰੀ ਆ?
ਨਹੀਂ, ਪੰਜਾਬ ਸਰਕਾਰ ਇੱਕ ਸਿਰਫ ਬਿਆਨਬਾਜ਼ੀਆਂ ਤੇ ਚੁਟਕਲਿਆਂ ਦੀ ਸਰਕਾਰ ਹੈ ਇਹ। ਇਹਨਾਂ ਨੇ ਚਾਹੇ ਪਿਛਲੇ ਉਦੋਂ ਆਏ ਸੀ, ਹੜ੍ਹ ਆਏ ਸੀਗੇ ਜਾਂ ਹੁਣ ਹੜ੍ਹ ਆਏ ਆ, ਇਹਨਾਂ ਦੇ ਵਿੱਚ ਇਹਨਾਂ ਨੇ ਕੱਖ ਨਹੀਂ ਕੀਤਾ। ਸਮਾਜਿਕ ਜਥੇਬੰਦੀਆਂ ਨੇ, ਲੋਕਾਂ ਨੇ ਆਪਣੇ ਆਧਾਰ ਤੇ ਜਿਹੜਾ ਕਿ ਇਹਦੇ ਵਿੱਚ ਹੜ੍ਹਾਂ ਦੀ ਰੋਕਥਾਮ ਲਈ ਉਪਰਾਲੇ ਕੀਤੇ ਆ, ਚਾਹੇ ਰਾਸ਼ਨ ਆ, ਚਾਹੇ ਤੂੜੀ ਤੰਦ ਹੈ, ਪਸ਼ੂਆਂ ਦਾ ਹਰਾ ਚਾਰਾ, ਉਹ ਸਾਰਾ ਲੋਕਾਂ ਨੇ ਕੀਤਾ। ਹੁਣ ਟਰੈਕਟਰ ਚੱਲ ਰਹੇ ਆ ਖੇਤਾਂ ਦੇ ਖੇਤ ਪੱਧਰ ਕਰਨ ਦੇ ਲਈ, ਉਹ ਵੀ ਲੋਕ ਹੀ ਕਰ ਰਹੇ ਆ। ਪਰ ਪੰਜਾਬ ਸਰਕਾਰ ਨੇ ਜਿਹੜਾ ਕਿ ਸਿਰਫ ਇੱਕ ਬਿਆਨਬਾਜ਼ੀ, ਬਿਆਨਬਾਜ਼ੀ ਤੋਂ ਸਿਵਾ ਕੁਛ ਨਹੀਂ। ਇਹ ਤਾਂ ਜਿਵੇਂ ਹੁਣ ਤਰਨ ਤਾਰਨ ਚੋਣ ਹੋਈ ਹੈ, ਜੇਕਰ ਉਹ ਚੋਣ ਹੁਣ ਨਾ ਵੀ ਹੁੰਦੀ, ਸਾਲ ਡੇਢ ਸਾਲ ਰਹਿੰਦਾ ਤੇ ਉਹ ਵੀ ਸਰਦਾ ਸੀਗਾ। ਇੰਨਾ ਉਹਦੇ ਤੇ ਖਰਚਾ ਕੀਤਾ, ਇੰਨਾ ਉਹਦੇ ਤੇ ਇਲੈਕਸ਼ਨ ਤੇ ਖਰਚਾ ਕੀਤਾ, ਉਹ ਲੋਕਾਂ ਦੇ ਭਾਰੀ ਪਿਆ, ਸਾਡੇ ਉੱਪਰ ਹੀ ਪੈਣਾ ਨਾ। ਉਹ ਨਾ ਇਲੈਕਸ਼ਨ ਦਾ ਤਾਂ ਵੀ ਸਰਦਾ ਸੀ। ਅਨੰਦਪੁਰ ਸਾਹਿਬ ਇਹਨਾਂ ਨੇ ਇਸ ਤਰ੍ਹਾਂ ਬਣਾ ਲਿਆ ਕਿ ਅਸੀਂ ਜਿਹੜਾ 350 ਸਾਲਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ। ਉਹਦੇ 'ਚ ਇਹਨਾਂ ਨੇ ਉੱਥੇ ਆਪਣਾ ਸੈਸ਼ਨ ਚਲਾਇਆ। ਸੈਸ਼ਨ 'ਚ ਕੀ ਕੀਤਾ ਇਹਨਾਂ ਨੇ? ਅੰਮ੍ਰਿਤਸਰ ਦਮਦਮਾ ਸਾਹਿਬ ਤੇ ਆਪਣੇ ਜਿਹੜਾ ਅਨੰਦਪੁਰ ਸਾਹਿਬ ਨੂੰ ਰਾਜ ਜਿਹੜਾ ਆਪਣਾ ਐਲਾਨਿਆ ਇਹਨਾਂ ਨੇ।
ਜੀ।
ਹਾਂ, ਹਾਂਜੀ। ਤੇ ਉਹਦੇ 'ਚ ਦੱਸੋ, ਉਹ ਤਾਂ ਪਹਿਲਾਂ ਹੀ ਉਹ ਸ਼ਹਿਰ ਹੈਗੇ ਆ, ਅੰਮ੍ਰਿਤਸਰ ਵੀ ਉਹ ਵਿਰਾਸਤੀ ਸ਼ਹਿਰ ਆ, ਸਾਰਾ ਕੁਛ ਹੈਗਾ, ਤੇ ਅਨੰਦਪੁਰ ਵੀ ਆ, ਉਹਦਾ ਧਾਰਮਿਕ ਸਥਾਨ ਪਹਿਲੇ ਹੈਗੇ। ਉਹਨਾਂ 'ਚ ਨਵਾਂ ਕੀ ਕੀਤਾ ਇਹਨਾਂ ਨੇ? ਕੁਛ ਨਹੀਂ ਕੀਤਾ, ਇੱਕ ਸਿਰਫ ਬਿਆਨਬਾਜ਼ੀ। ਇਦੂੰ ਤਾਂ ਉਹ ਲੋਕਾਂ ਲਈ ਕੁਛ ਨਾ ਕੁਛ ਬੋਲ ਕੇ ਜਾਂਦੇ ਉੱਥੇ, ਲੋਕਾਂ ਲਈ ਜਿਹੜੇ ਆਹ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਬੋਲ ਕੇ ਜਾਂਦੇ, ਜਾਂ ਉਹ ਜਿਹੜੇ ਆਪਣੇ ਬੇਅਦਬੀ ਆ ਹੋਈ ਉਹਦੇ ਬਾਰੇ ਬੋਲ ਕੇ ਜਾਂਦੇ, ਫਿਰ ਤਾਂ ਲੋਕ ਖੁਸ਼ ਹੋ ਜਾਂਦੇ। ਇਹਨਾਂ ਨੇ ਆਪ ਦਾ ਉੱਥੇ ਖਰਚਾ ਕੀਤਾ, ਕੇਜਰੀਵਾਲ ਆਏ ਆ ਜਾਂ ਇਹਨਾਂ ਦੇ ਸੁਪਰੀਮੋ ਜਾਂ ਕੋਈ ਹੋਰ ਆਇਆ, ਉਹਨਾਂ ਤੇ ਖਰਚਾ ਕਰਤਾ, ਪੰਜਾਬ ਦੇ ਲੋਕਾਂ ਨੂੰ ਤਾਂ ਕੋਈ ਅਸਰ ਨਹੀਂ ਹੋਇਆ ਇਹਦਾ। ਹਾਂਜੀ।
ਪਰ ਕੇਂਦਰ ਸਰਕਾਰ ਨੇ ਤਾਂ ਪੀਯੂ ਯੂਨੀਵਰਸਿਟੀ ਨੂੰ ਵੀ ਉਹਦੀਆਂ ਚੋਣਾਂ ਜਿਹੜੀਆਂ ਸੈਨੇਟ ਕਰਨ ਭੰਗ ਕੀਤੀਆਂ ਨੇ, ਤੇ ਉਹ 'ਚ ਕਿਸਾਨਾਂ ਨੇ ਬੱਚਿਆਂ ਨਾਲ ਕਿੰਨਾ ਕੁ ਯੋਗਦਾਨ ਦਿੱਤਾ?
ਦੇਖੋ, ਜਦੋਂ ਕਦੇ ਵੀ ਕੋਈ ਕੇਂਦਰ ਸਰਕਾਰ ਆ ਜਾਂ ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਦਾ ਲੈ ਕੇ ਆਉਂਦੀ ਹੈ ਨਾ, ਉਦੋਂ ਚਾਹੇ ਵਿਦਿਆਰਥੀ ਜਥੇਬੰਦੀ ਹੈ ਚਾਹੇ ਹੋਰ ਜਥੇਬੰਦੀਆਂ ਹੁੰਦੀਆਂ, ਜਿਵੇਂ ਲੈਂਡ ਪੂਲਿੰਗ ਸੀਗਾ, ਉਹਦੇ ਤੇ ਕਿਸਾਨ ਜਥੇਬੰਦੀਆਂ ਜਦੋਂ ਸੰਯੁਕਤ ਮੋਰਚਾ ਉੱਠਿਆ ਤਾਂ ਮਜਬੂਰਨ ਉਹਨਾਂ ਨੂੰ ਵਾਪਸ ਲੈਣਾ ਪਿਆ।
ਹਾਂਜੀ,
ਪਹਿਲਾਂ ਤਾਂ ਇਹਨਾਂ ਦੇ 92 MLA ਜਿਹੜੇ ਉਹ ਕਹਿ ਰਹੇ ਸੀ ਬਹੁਤ ਚੰਗੀ ਇਹ ਪਾਲਿਸੀ ਹੈ, ਜਦ ਕੁਛ ਨਹੀਂ ਬੋਲੇ।
ਹਾਂਜੀ,
ਜਦੋਂ ਇਹ ਲੋਕਾਂ ਦਾ ਵਿਦਰੋਹ ਹੋਇਆ, ਸੰਯੁਕਤ ਮੋਰਚੇ ਨੇ ਵੱਡੀ ਪੱਧਰ ਤੇ ਇਹਦਾ ਵਿਰੋਧ ਕੀਤਾ, ਤਾਂ ਉਹੀ ਕਹਿਣ ਲੱਗੇ ਵੀ ਸਰਕਾਰ ਨੇ ਬਹੁਤ ਚੰਗਾ ਕੀਤਾ, ਕਿਉਂਕਿ ਉਹ ਸਰਕਾਰ ਦੇ ਵਿੱਚ ਹੁੰਦੇ ਆ, ਉਹ ਲੋਕਾਂ ਦੀ ਗੱਲ ਨਹੀਂ ਸੁਣਦੇ, ਆਪਦੀ ਸਰਕਾਰ ਦੇ ਜਿਹੜੇ ਏਜੰਡੇ ਉਹਨਾਂ ਨੂੰ ਲਾਗੂ ਕਰਨ ਤੇ ਤੁਰੇ ਰਹਿੰਦੇ। ਇਹ ਕੇਂਦਰ ਦੀਆਂ ਜਿਹੜੀਆਂ ਬਣਿਆ ਹੋਇਆ ਹਾਂ ਨਹੀਂ, ਹੱਥ ਠੋਕਾ ਬਣਿਆ ਹੋਇਆ ਹੈ।
ਰਾਜਨੀਤਿਕ
ਪੰਜਾਬ ਸਰਕਾਰ ਆ ਜਿਹੜੀ, ਇਹ ਕੇਂਦਰ ਦੀ ਹੱਥ ਠੋਕੀ ਬਣੀ ਵੀ ਹੈ, ਕੇਂਦਰ ਦੇ ਨੀਤੀਆਂ ਤੇ ਹੀ ਚੱਲ ਰਹੀ ਹੈ। ਜਿਵੇਂ ਅਮਿਤ ਸ਼ਾਹ ਬਾਂਹ ਮਰੋੜਦਾ ਭਗਵੰਤ ਮਾਨ ਦੀ, ਉਵੇਂ ਹੀ ਜਿਹੜਾ ਭਗਵੰਤ ਮਾਨ ਕਰਦਾ। ਜਾਂ ਹੁਣ ਪੰਜਾਬ ਯੂਨੀਵਰਸਿਟੀ ਦਾ ਸੀਗਾ, ਉੱਥੇ ਸਟੂਡੈਂਟਾਂ ਨੇ ਆਪਦਾ ਸੰਘਰਸ਼ ਸ਼ੁਰੂ ਕੀਤਾ, ਪਰ ਇਹ ਅੱਜ ਕੀ ਕਹਿ ਰਹੇ ਆ ਕਿ ਪੰਜਾਬ ਸਰਕਾਰ ਨੇ ਉਹਦਾ ਵਿਰੋਧ ਕੀਤਾ ਤਾਂ ਉਹ ਜਿਹੜੀਆਂ ਸੈਨੇਟ ਚੋਣਾਂ ਬਹਾਲ ਹੋਈਆਂ।
ਹਾਂਜੀ,
ਪੰਜਾਬ ਸਰਕਾਰ ਦਾ ਤਾਂ ਇੱਕ ਵੀ MLA ਉੱਥੇ ਗਿਆ ਨਹੀਂ। ਕਿਸਾਨ ਜਥੇਬੰਦੀਆਂ ਗਈਆਂ, ਬੱਚਿਆਂ ਨੇ ਲੜਿਆ, ਆਪਦਾ ਸੰਘਰਸ਼ ਲੜਿਆ, ਮੁਲਾਜ਼ਮ ਜਥੇਬੰਦੀਆਂ ਨੇ ਸਾਥ ਦਿੱਤਾ। ਆਹ ਦੇਖੋ ਪਿਛਲੇ ਦਿਨੀ ਮਤਲਬ ਜਿਹੜਾ PRTC ਮੁਲਾਜ਼ਮਾਂ ਨਾਲ ਕੀ ਹੋਇਆ, ਉਹਨਾਂ ਨੂੰ ਨੌਕਰੀ ਤੋਂ ਕੱਢਤਾ। ਉਹ ਨੌਕਰੀ ਮੰਗ ਰਹੇ, ਪੱਕੇ ਹੋਣ ਲਈ ਮੰਗ ਰਹੇ ਆ, ਪੈਨਸ਼ਨ ਵਧਾਉਣ ਰਹੇ ਆ, ਤਨਖਾਹਾਂ ਵਧਾਉਣ ਲਈ ਮੰਗ ਕਰ ਰਹੇ ਆ। ਸਰਕਾਰੀ ਬੱਸਾਂ ਦਾ ਨਵੀਨੀਕਰਨ ਤੇ ਨਹੀਂ, ਉਹ ਕਹਿੰਦੇ ਵੀ ਨਵੀਨੀਕਰਨ ਹੋਵੇ, ਕਿਸ ਢੰਗ ਤਰੀਕੇ ਨਾਲ ਹੋਵੇ। ਵੱਡੇ ਪੱਧਰ ਤੇ ਜਿਹੜਾ PRTC ਘਾਟੇ ਜਾ ਰਹੀ ਹੈ, ਦੇਸ਼ ਨੂੰ ਖੋਰਾ ਲੱਗ ਰਿਹਾ ਪੰਜਾਬ ਨੂੰ। ਤੇ ਇਹ ਆਪਾਂ ਕਹਿੰਦੇ ਵੀ ਚਲੋ ਔਰਤਾਂ ਨੂੰ ਆਧਾਰ ਕਾਰਡ ਤੇ ਮਿਲਦਾ, ਹੁਣ ਇਹਨਾਂ ਨੇ ਕੱਲ੍ਹ ਉਹ ਵੀ ਬਿਆਨ ਦਿੱਤਾ ਵੀ ਉਹ ਵੀ ਬੰਦ ਹੋ ਰਿਹਾ ਆਧਾਰ ਕਾਰਡ ਵਾਲਾ ਵੀ ਜਿਹੜੀ ਸਕੀਮ ਹੈ। ਪਰ ਜਿੱਥੇ ਇਹ ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ, ਇਹ ਨਹੀਂ ਚਾਹੁੰਦੀਆਂ ਕਿ ਲੋਕ ਸੌਖੇ ਹੋਣ, ਲੋਕਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਲੋਕਾਂ ਦੇ ਜਿਹੜੇ ਰਹਿੰਦੇ ਕੰਮ ਅਧੂਰੇ ਉਹਨਾਂ ਨੂੰ ਪੂਰਿਆਂ ਕੀਤਾ ਜਾਵੇ। ਸਿਰਫ ਚੋਣਾਂ ਤੇ ਚੋਣਾਂ ਬਸ। ਹੁਣ ਕੋਈ ਹੋਰ ਆ ਜਾਊਗਾ, ਕਿਸੇ ਦੀ ਮੰਤਰੀ ਮੰਨ ਲਓ MLA ਦੀ ਮੌਤ ਹੋ ਜਾਣੀ, ਉਹ ਫੇਰ ਚੋਣਾਂ ਕਰਾਉਣਗੇ। ਹੁਣ ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਫੇਰ ਸ਼ਹਿਰਾਂ ਦੀਆਂ ਚੋਣਾਂ ਆ ਜਾਣੀਆਂ। ਚੋਣਾਂ ਦੇ ਵਿੱਚ ਉਲਝੇ ਆ, ਸਾਲ ਸਵਾ ਸਾਲ ਰਹਿ ਗਿਆ, ਕਰਨਾ ਕੁਛ ਨਹੀਂ ਇਹਨਾਂ ਨੇ, ਸਿਰਫ ਜਿਹੜੇ ਇਹ ਇਹਨਾਂ ਦੇ ਆ ਲਿਫਾਫੇ ਆ ਜੀ।
ਮੈਂ ਅਮਰੀਕ ਸਿੰਘ ਮਸੀਤਾ, ਜਨਰਲ ਸਕੱਤਰ, Powercom and Transco pension union Punjab.
ਹਾਂਜੀ,
ਅੱਜ ਜਿਹੜਾ ਅਸੀਂ ਇਹ ਮੀਟਿੰਗ ਕੀਤੀ ਹੈ, ਇਹ ਪਾਵਰਕਾਮ ਪੈਨਸ਼ਨ ਯੂਨੀਅਨ ਦੀਆਂ ਨਾਲ 8-10 ਜਥੇਬੰਦੀਆਂ ਨੇ, ਉਹਨਾਂ ਦਾ ਫੈਸਲਾ ਹੈ, ਔਰ SKM ਦੇ ਵਿੱਚ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਫੈਸਲਾ ਹੈ ਕਿ ਅਸੀਂ ਇਲੈਕਟ੍ਰਿਸਿਟੀ ਐਕਟ 2025 ਤੇ ਸੀਡਜ਼ ਐਕਟ ਜਿਹੜਾ ਕਿਸਾਨਾਂ ਨਾਲ ਬਹੁਤਾ ਸੰਬੰਧਿਤ ਰੱਖਦਾ, ਡਾਇਰੈਕਟ ਰੱਖਦਾ, ਉਹਦੀਆਂ ਕਾਪੀਆਂ ਸਾੜਨੀਆਂ।
ਬਿਲਕੁਲ ਸਰ, ਹਾਂਜੀ, ਹਾਂਜੀ,
ਔਰ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨਾਂ ਨਾਲ ਸੰਬੰਧਿਤ ਆ, ਉਹ ਹੈਗਾ ਵੀ ਇੱਕ ਤਾਂ ਹੈਗਾ ਜ਼ਮੀਨ ਜਿਹੜੀ ਹੈ ਸਾਡੀ ਵਿਹਲੀ ਪਈ ਹੈ, ਪਾਵਰਕਾਮ ਦੀ ਵਿਹਲੀ ਪਈ ਹੈ, ਜਿਹਦੇ ਵਿੱਚ ਕਈਆਂ 'ਚ ਕਲੋਨੀਆਂ, ਕਿ ਉਹ ਜਿਹੜੀਆਂ ਲੋਕਾਂ ਨੇ ਦਾਨ ਕੀਤੀਆਂ ਹੋਈਆਂ, ਲੋਕਾਂ ਨੇ ਦਾਨ ਦੀ ਕੀਤੀਆਂ ਹੋਈਆਂ, ਪੰਚਾਇਤਾਂ ਨੇ ਦਾਨ ਕੀਤੀਆਂ, ਪਿੰਡ ਦੀਆਂ ਪੰਚਾਇਤਾਂ ਨੇ ਦਾਨ ਕੀਤੀਆਂ, ਤੇ ਉਹ ਇਸ ਵਕਤ ਲੁਧਿਆਣੇ ਦੀ ਜੇ ਗੱਲ ਕਰੀਏ ਜਾਂ ਪਟਿਆਲੇ ਦੀ ਗੱਲ ਕਰੀਏ, ਲੱਖਾਂ ਰੁਪਏ ਮਰਲੇ ਦੇ ਹਿਸਾਬ ਨਾਲ ਜਿਹੜੀਆਂ ਉਹ ਵਿਕਣੀਆਂ। ਉਹ ਇਸ ਲਈ ਸੀ ਵੀ ਇੱਥੇ ਜਿਹੜੇ ਸਬ ਸਟੇਸ਼ਨ ਬਣਨਗੇ ਤੇ ਜਦੋਂ ਬਿਜਲੀ ਵਧੇਗੀ ਤੇ ਲੋਕਾਂ ਨੂੰ ਮੌਕੇ ਤੇ ਦਿੱਤੀ ਜਾਏਗੀ, ਤੇ ਜੇ ਸਬ ਸਟੇਸ਼ਨ ਨਾਲ ਹੀ ਉਹ ਜ਼ਮੀਨਾਂ ਜਿਹੜੀਆਂ ਰਾਖਵੀਆਂ ਉਹ ਦੇ ਦਿਓਗੇ ਤੇ ਬਿਜਲੀ ਕਿੱਥੋਂ ਆਏਗੀ? ਲੁਧਿਆਣੇ ਵਰਗੇ ਕਿਤੇ ਹੋਰ ਖਰੀਦਣਾ ਪਏਗਾ ਉਹਨਾਂ ਨੂੰ, ਦੂਰ ਖਰੀਦਣਾ ਪਏਗਾ। ਇਸ ਕਰਕੇ ਜਿਹੜੇ ਸਬ ਸਟੇਸ਼ਨ ਹੈ ਲੋਡ ਦੇ ਕੋਲ ਹੋਣੇ ਚਾਹੀਦੇ ਆ, ਪਰੰਤੂ ਇਹ ਵੇਚਣ ਲੱਗਿਆ ਜਿਹੜਾ ਦਾਨ ਕੀਤੀਆਂ ਲੋਕਾਂ ਦੀਆਂ ਹੈਗੀਆਂ, ਇਹ ਸਾਨੂੰ ਮਨਜ਼ੂਰ ਨਹੀਂ। ਇਸ ਤੋਂ ਬਾਅਦ ਇਹ ਬਿਜਲੀ ਬੋਰਡ ਦੇ ਸਬ ਸਟੇਸ਼ਨ ਜਿਹੜੇ ਉਹ ਵੇਚੇਗਾ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜ਼ਮੀਨਾਂ ਵੇਚਣ ਦਾ। ਦੂਸਰਾ, ਉਹਨਾਂ ਨੇ ਇੱਕ ਲੇਬਰ ਲਾ, ਚਾਰ ਲੇਬਰ ਲਾ ਜਿਹੜੇ ਕਰਤੇ ਸਾਰੇ, ਉਹਨਾਂ ਵਿੱਚੋਂ ਦੋ ਤਿੰਨ ਦੀ ਮੈਂ ਤੁਹਾਨੂੰ ਜਿਹੜੀ ਗੱਲ ਦੱਸਾਂਗਾ ਕਿ ਇਸ ਤੋਂ ਪਹਿਲਾਂ ਤਿੰਨ ਜਿਹੜੇ ਮੁਲਾਜ਼ਮ ਆ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਹੋਣ, ਕਿਸੇ ਤੇ ਹੋਰ ਕੰਮ ਕਰਦੇ ਹੋਣ, ਉਹਨਾਂ ਤੇ ਲੇਬਰ ਲਾ ਲਾਗੂ ਸੀ ਤੇ ਉਹਨਾਂ ਨੂੰ ਕੱਢਣਾ, ਉਹਨਾਂ ਨੂੰ ਪੈਨਸ਼ਨਾਂ ਦੇਣੀਆਂ, ਉਹਨਾਂ ਨੂੰ ਤਨਖਾਹ ਦੇਣੀਆਂ, ਸਾਰੇ ਹੈਗਾ ਸੀ। ਪਰੰਤੂ ਹੁਣ ਜਿਹੜਾ ਇਹ ਜਿਹੜਾ ਹੈਗਾ ਵੀ ਤਿੰਨ ਤਿੰਨ ਤੋਂ ਵਧਾ ਕੇ ਇਹਨਾਂ ਨੇ 100 ਕਰਤਾ ਵੀ 100 ਹੋਵੇਗਾ ਤੇ then labour ਲਾ ਉੱਥੇ ਜਿਹੜੇ ਲਾਗੂ ਹੋਣਗੇ। ਇਸ ਕਰਕੇ 100 ਬੰਦਾ ਹੋਣ ਹੀ ਨਹੀਂ ਦਿੰਦੇ ਤੇ ਜਿਹੜੇ ਛੋਟੇ ਮਜ਼ਦੂਰ ਆ ਉਹਨਾਂ ਸਾਰਿਆਂ ਦਾ ਵਾਂਡਾ ਹੋ ਜਾਏਗਾ। ਫਿਰ ਇਸ ਤਰ੍ਹਾਂ ਹੀ ਕਿ ਅੱਗੇ ਜਿਹੜਾ ਸੀ 7 ਬੰਦੇ ਕਿਸੇ ਫੈਕਟਰੀ 'ਚ ਲੱਗੇ ਆ ਤੇ ਉਹ ਯੂਨੀਅਨ ਬਣਾਉਣ ਦਾ ਅਧਿਕਾਰ ਸੀ ਲੇਬਰ ਡਿਪਾਰਟਮੈਂਟ ਨੂੰ, ਪਰੰਤੂ ਉਹ ਲੇਬਰ ਨੂੰ ਜਿਹੜਾ ਉਹਨਾਂ ਨੇ ਬੰਦ ਕਰਤਾ। ਹੁਣ ਹੈਗਾ ਵੀ 10% ਜੇ ਜਿੰਨੇ ਮੁਲਾਜ਼ਮ ਹੈਗੇ ਉਹਨਾਂ ਦਾ 10% ਜੇ ਹੋਏਗਾ ਨਾ ਤੇ ਫਿਰ ਅਸੀਂ ਜਿਹੜਾ ਨਾ ਉਹਨੂੰ ਉੱਥੇ ਕੋਈ ਯੂਨੀਅਨ ਬਣਾ ਸਕਦਾ, ਵਰਨਾ ਬਣਾ ਨਹੀਂ ਸਕਦਾ। ਅਸੀਂ ਮਜ਼ਦੂਰ ਆ ਜਿਹੜੇ, ਅਸੀਂ ਹੜਤਾਲ ਕਰਨੇ ਹੁੰਦੇ ਹਾਂ, 15 ਦਿਨ ਦਾ ਨੋਟਿਸ ਦਿੰਦੇ ਹੁੰਦੇ ਹਾਂ ਸਰਕਾਰ ਨੂੰ, ਬਿਜਲੀ ਬੋਰਡ ਦੀ ਮੈਨੇਜਰ ਨੂੰ, ਕਿ ਸਾਡੀਆਂ ਮੰਗਾਂ ਮੰਨੋ, ਜੇ ਨਾ ਮੰਨਿਆ ਤੇ ਅਸੀਂ ਹੜਤਾਲ ਕਰਾਂਗੇ।
15 ਦਿਨਾਂ ਦੇ ਵਿੱਚ ਵਿੱਚ,
15 ਦਿਨ ਦੇ ਵਿੱਚ ਵਿੱਚ, ਤੇ ਜੇ ਨਹੀਂ ਦਿਓਗੇ ਤੇ ਅਸੀਂ ਹੜਤਾਲ ਕਰਾਂਗੇ। ਅਸੀਂ ਹੜਤਾਲ ਤੇ ਚਲੇ ਜਾਂਦੇ ਸਾਂ। ਜੇ ਮੀਟਿੰਗ ਹੋ ਜਾਂਦੀ, ਸਮਝੌਤਾ ਹੋ ਜਾਂਦਾ, then okay. ਪਰੰਤੂ ਹੁਣ ਉਹਨਾਂ ਨੇ ਇਸ ਅਮੈਂਡਮੈਂਟ ਵਿੱਚ ਇੰਨੀ ਤਕੜੀ ਅਮੈਂਡਮੈਂਟ ਕੀਤੀ ਹੈ ਜਿਹਦੇ 'ਚ ਹੜਤਾਲ ਵਰਗਾ ਦਾ ਨਾਂ ਹੀ ਨਹੀਂ ਹੋਣਾ। ਇੱਕ ਤਾਂ ਹੈਗਾ ਵੀ ਤੁਸੀਂ ਯੂਨੀਅਨ ਨਹੀਂ ਬਣਾ ਸਕਦੇ ਜਿੰਨਾ ਚਿਰ 10% ਤੁਹਾਡੇ ਮੁਲਾਜ਼ਮ ਨਹੀਂ ਹੈਗੇ। ਅੱਛਾ, ਦੂਸਰਾ ਵੀ 60 ਦਿਨ ਪਹਿਲਾਂ, ਜਿਸ ਦਿਨ ਨੂੰ ਤੁਸੀਂ ਹੜਤਾਲ ਦਾ ਨੋਟਿਸ ਦੇਣਾ ਹੈ, ਉਹ 60 ਦਿਨ ਪਹਿਲਾਂ ਦੇਣਾ ਹੈ। 60 ਡੇ, 3 ਮਹੀਨੇ, 2 ਮਹੀਨੇ, 2 ਮਹੀਨੇ ਨੋਟਿਸ ਦੇਣਾ, ਅੱਗੇ 15 ਦਿਨ ਦਾ ਸੀ। ਅੱਛਾ, 60 ਦਿਨ ਦਾ ਨੋਟਿਸ ਦੇਣਾ ਹੈ ਤੇ ਉਹਦੇ ਵਿੱਚ ਜਿਹੜੇ ਅਦਾਰੇ ਦੇ ਵਿੱਚ ਮੁਲਾਜ਼ਮ ਨੇ ਉਹਨਾਂ ਦਾ 50% ਉਹਨਾਂ ਦੇ ਦਸਤਖਤ ਹੋਣੇ ਚਾਹੀਦੇ ਆ, 50% ਦਸਤਖਤ ਹੋਣੇ ਚਾਹੀਦੇ ਆ, then ਤੁਸੀਂ ਹੜਤਾਲ ਜਿਹੜੀ ਕਰ ਸਕਦੇ ਜੀ। ਤੇ ਜੇ ਹੜਤਾਲ ਤੁਹਾਡੀ 49% ਰਹਿ ਗਈ ਹੈ, 50% ਨਹੀਂ ਹੋਈ, ਤੇ ਤੁਹਾਨੂੰ ਜੁਰਮਾਨੇ ਵੀ ਲੱਗਣਗੇ, ਤੁਹਾਨੂੰ ਨੌਕਰੀਆਂ ਦੇ ਵੀ ਕੱਢੇਗਾ, ਤੁਹਾਨੂੰ ਕੈਦ ਵੀ ਹੋਏਗੀ। ਇਸ ਕਰਕੇ ਜਥੇਬੰਦੀ ਜਿਹੜੀ ਹੈਗੀਆਂ ਯੂਨੀਅਨਾਂ ਬਣਾਉਣ ਤੇ ਵੀ ਪਾਬੰਦੀ, ਉਹਨਾਂ ਦੀ ਹੜਤਾਲ ਕਰਨ ਤੇ ਵੀ ਪਾਬੰਦੀ ਤੇ ਜਿਹੜਾ ਮਜ਼ਦੂਰ ਆ ਉਹ ਸਰਮਾਏਦਾਰਾਂ ਦੇ ਟਿੱਟੇ ਚੜ੍ਹ ਜਾਏਗਾ, ਮਰਜ਼ੀ ਕਿਸੇ ਨੂੰ ਕਰਨ ਜਾਂ ਦੇਣ ਨਾ ਕੋਈ ਹੋਰ ਕਰਨ। ਸੋ ਅਸੀਂ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਹੈਗੇ ਆ, ਉਹ ਇਸ ਜਿਹੜਾ ਜ਼ਮੀਨ ਜਿਹੜੀ ਪੰਜਾਬ ਸਰਕਾਰ ਵੇਚ ਰਹੀ ਹੈ, ਜਿਹੜਾ ਲੇਬਰ ਐਕਟ ਬਣਾਇਆ ਸੈਂਟਰ ਨੇ ਬਣਾਇਆ ਤੇ ਬਿਜਲੀ ਜਿਹੜਾ 2025 ਦਾ ਐਕਟ ਹੈਗਾ, ਜਿਹਦੇ ਨਾਲ ਇਹ ਸਾਰੀ ਪ੍ਰਾਈਵੇਟ ਕਰਨ ਜਿਹੜੀ ਵੱਲ ਚਲੀ ਜਾਣੀ ਹੈ, ਉਹਦਾ ਅਸੀਂ ਵਿਰੋਧ ਕਰਨੇ ਆ। ਤੇ ਅਸੀਂ ਜਿਹੜਾ 8 ਦੇ ਐਕਸ਼ਨ ਆ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ, ਸਾਂਝੇ ਤੌਰ ਤੇ ਕਰ ਰਹੇ ਹਾਂ। ਇਸ ਤੋਂ ਬਾਅਦ 11, 12, 13 ਨੂੰ ਫਿਰ ਬੈਠ ਕੇ ਅਸੀਂ ਅਗਲਾ ਐਕਸ਼ਨ ਜਿਹੜਾ ਪ੍ਰੋਗਰਾਮ ਦੇਖਾਂਗੇ ਤੇ ਉਹਦੇ ਵਿੱਚ ਜਿਹੜਾ ਕਰਾਂਗੇ।
ਤੇ ਸਰ, ਇਹ ਵਿਰੋਧ ਕਿੰਨਾ ਲੰਬਾ ਚੱਲੂਗਾ ਤੁਹਾਡਾ?
ਵਿਰੋਧ ਤਾਂ ਮੌਕੇ ਤੇ ਹੁੰਦਾ ਹੁੰਦਾ ਹੈ, ਜੇ ਤਾਂ ਅਸੀਂ ਪਹਿਲ ਕਦਮੀ ਕੀਤੀ ਹੈ, ਇੱਕ ਐਕਸ਼ਨ ਪਹਿਲਾਂ ਜਿਹੜਾ ਸਾਂਝੇ ਰੂਪ ਦੇ ਵਿੱਚ ਕੀਤਾ ਹੈ। ਇਸ ਤੋਂ ਪਹਿਲਾਂ ਭਾਵੇਂ ਪੈਨਸ਼ਨ ਯੂਨੀਅਨ ਨੇ ਇੱਕ ਐਕਸ਼ਨ ਪਹਿਲਾਂ ਹੋਰ ਕੀਤਾ, ਉਹ ਆਪਣੇ ਲੈਵਲ ਤੇ ਕੀਤਾ ਸੀ, ਪਰੰਤੂ ਆਹ ਸਾਂਝਾ ਹੈਗਾ, ਇਹਦਾ ਕੀ ਅਸਰ ਹੁੰਦਾ ਇਹਨੂੰ ਵਾਚ ਕੇ ਫਿਰ ਕੋਈ ਮੀਟਿੰਗ ਕਰਕੇ ਫਿਰ ਕੀ ਐਕਸ਼ਨ ਕਰਨਾ ਕੀ ਨਹੀਂ ਕਰਾਂਗੇ। ਪਰੰਤੂ ਇਹ ਲੜਾਈ ਅੰਤ ਤੱਕ ਰਹੇਗੀ, ਕਿਸਾਨਾਂ ਤੇ ਬਿਜਲੀ ਮੁਲਾਜ਼ਮਾਂ ਦੀ ਤੇ ਹੋਰ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਦੀ ਇਕੱਠੀ ਲੜਾਈ ਜਿਹੜੀ ਇੱਥੇ ਸ਼ੁਰੂ ਹੋਈ ਹੈ। ਅੱਗੇ ਜਿਹੜੀ ਕਿਸਾਨਾਂ ਦੀ ਇਕੱਲੀ ਲੜਾਈ ਸ਼ੁਰੂ ਹੋਈ ਸੀ, ਅਸੀਂ ਉਹਨਾਂ ਦੀ ਮਦਦ ਕੀਤੀ ਸੀ, ਹੁਣ ਇਹ ਲੜਾਈ ਸਾਂਝੀ ਹੋਈ ਹੈ। ਇਹਦੇ ਵਿੱਚ ਰਿਜ਼ਲਟ ਜਿਹੜੇ ਨਾ ਅੱਗੇ ਨਾਲੋਂ ਬੈਟਰ ਜਿਹੜੇ ਨਿਕਲਣਗੇ। ਤੇ ਉਹਦੇ ਲਈ ਅਸੀਂ ਸਮਝਦੇ ਹਾਂ ਕਿ ਜਿਹੜਾ ਜ਼ਮੀਨਾਂ ਵੇਚੀਆਂ ਇਹ ਮੁੱਖ ਮੰਤਰੀ ਜ਼ਿੰਮੇਵਾਰ ਆ।
ਬਿਲਕੁਲ।
ਜਿਹੜਾ ਕਿ ਲੇਬਰ ਕੋਡ ਬਣਾਇਆ ਉਹ ਕੇਂਦਰ ਸਰਕਾਰ ਨੇ ਬਣਾਇਆ, ਉਹ ਕੇਂਦਰ ਸਰਕਾਰ ਜ਼ਿੰਮੇਵਾਰ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਲਈਆਂ ਹੋਈਆਂ ਉਹ ਤੁਸੀਂ ਮਹਿੰਗੇ ਭਾਅ ਤੇ ਜਿਹੜਾ ਵੇਚ ਕੇ ਇਹਨੂੰ ਆਪਣੇ ਪਰਪਜ਼ ਲਈ ਜਿਹੜਾ ਵਰਤ ਰਹੇ ਜੇ, ਇਹ ਬੰਦ ਕੀਤਾ ਜਾਵੇ। ਲੇਬਰ ਲਾ ਜਿਹੜੇ ਹੈਗੇ ਆ ਉਹ ਸੈਂਟਰ ਦੇ ਕੋਲ ਹੈਗੇ ਆ ਵੀ ਲੇਬਰ ਲਾ ਬੰਦ ਕੀਤੇ, ਇਹਨਾਂ ਆਜ਼ਾਦ ਭਾਰਤ ਹੈਗਾ, ਇੱਥੇ ਹੜਤਾਲ ਕਰਨ ਦਾ ਹਰ ਇੱਕ ਨੂੰ ਜਿਹੜਾ ਹੱਕ ਹੈਗਾ ਤੇ ਤੁਸੀਂ ਹੱਕ ਵੀ ਖੋਹ ਲਿਆ ਤੇ ਸਾਡੇ ਮਜ਼ਦੂਰਾਂ ਕੋਲ ਕੀ ਰਹਿ ਜਾਏਗਾ।
ਤਾਂ ਤੁਸੀਂ ਦੇਖ ਹੀ ਲਿਆ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਜੋ ਕੇਂਦਰ ਸਰਕਾਰ ਬਿਜਲੀ ਸੋਧ 2025 ਐਕਟ ਲੈ ਕੇ ਆਈ ਆ, ਉਸ ਦੇ ਤਹਿਤ ਕਿਸਾਨਾਂ ਨੂੰ ਤਾਂ ਨੁਕਸਾਨ ਹੋਣਾ ਹੀ ਆ, ਪਰ ਲੋਕਾਂ ਨੂੰ, ਆਮ ਜਨਤਾ ਨੂੰ ਵੀ ਨੁਕਸਾਨ ਹੋਊਗਾ, ਜਿਸ ਦੇ ਕਰਕੇ ਉਹ ਸੰਘਰਸ਼ ਕਰਨਗੇ 8, 9, 10, 11 ਤਰੀਕ ਤੱਕ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸੰਘਰਸ਼ ਕਿੰਨੀ ਦੇਰ ਚੱਲੂਗਾ ਤੇ ਇਹਦਾ ਅਸਲੀ ਮੋੜ ਉਹ ਕੀ ਲੈ ਕੇ ਆਉਣਗੇ। ਤੇ ਇਹਦਾ ਹਰ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।